ਇਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਰਾਤੀ ਰੁੱਤੀ ਥਿਤੀ ਵਾਰ ਪਵਨ ਪਾਣੀ ਅਗਨੀ ਪਤਾਲ। ਤਿਸ ਵਿੱਚ ਧਰਤੀ ਥਾਪ ਰਖੀ ਧਰਮਸਾਲ। ਤਿਸ ਵਿੱਚ ਜੀ ਜੁਗਤ ਕੇ ਰੰਗ ਤਿਨ ਕੇ ਨਾਮ ਅਨੇਕ ਅਨੰਤ। ਕਰਮੀ ਕਰਮੀ ਹੋਏ ਵਿਚਾਰ ਸੱਚਾ ਆਪ ਸੱਚਾ ਦਰਬਾਰ। ਤਿੱਥੇ ਸੋਹਣ ਪੰਚ ਪਰਵਾਨ ਨਦਰੀ ਕਰਮੀ ਪਵੇ ਨਿਸ਼ਾਨ। ਕੱਚ ਪਕਾਈ ਉੱਥੇ ਪਾਏ ਨਾਨਕ ਗਿਆ ਜਾਪੇ ਜਾਏ। ਤਿੱਥੇ ਸੋਹਣ ਪੰਚ ਪਰਵਾਨ ਨਦਰੀ ਕਰਮੀ ਪਵੇ ਨਿਸ਼ਾਨ। ਕੱਚ ਪਕਾਈ ਉੱਥੇ ਪਾਏ ਨਾਨਕ ਗਿਆ ਜਾਪੇ ਜਾਏ। ਇਹ ਪੌੜੀ ਜਪਜੀ ਸਾਹਿਬ ਜੀ ਦੀ ਚੌਂਤਵੀਂ ਪੌੜੀ ਹੈ ਅਤੇ ਸਤਿਗੁਰੂ ਨਾਨਕ ਪਾਤਸ਼ਾਹ ਜੀ ਵੱਲੋਂ ਉਚਾਰੇ ਹੋਏ ਜਪਜੀ ਸਾਹਿਬ ਦੇ ਵਿੱਚ ਧੰਨ ਧੰਨ ਚਵਰ ਛਤਰ ਦੇ ਮਾਲਕ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ ਸੱਤ ਤੇ ਸ਼ੋਭਤ ਹੈ। ਸਤਿਗੁਰ ਪਾਤਸ਼ਾਹ ਇੱਥੇ ਧਰਮਖੰਡ ਦੀ ਗੱਲ ਕਰ ਰਹੇ। ਧਰਮਖੰਡ ਤੋਂ ਪਹਿਲਾਂ ਉਹ ਹੈ ਕਿ ਜਿਹੜਾ ਬੰਦਾ ਕਿਸੇ ਮਰਿਆਦਾ 'ਚ ਹੈ ਨਹੀਂ, ਜੋ ਕੁਝ ਵੀ ਹੋ ਰਿਹਾ ਸਿਵਾਏ ਇੱਕ ਪ੍ਰਾਣੀ ਦੇ ਸਾਰੀ ਸ੍ਰਿਸ਼ਟੀ ਜਿਹੜੀ ਹੈ ਉਹ ਮਰਿਆਦਾ 'ਚ ਚੱਲ ਰਹੀ ਹੈ। ਸੋ ਇਹ ਜਿਹੜੇ ਪਰਮਾਤਮਾ ਨੂੰ ਪਾਉਣ ਦੇ ਪੜਾਅ ਦੱਸੇ ਹੈ ਉਹਨਾਂ ਨੇ ਗੁਰਮਤਿ ਦੇ ਵਿੱਚ, ਜਿਵੇਂ ਪੰਜ ਪੜਾਅ ਦੱਸੇ ਗਏ ਹੈ, ਧਰਮਖੰਡ, ਗਿਆਨ ਖੰਡ, ਸਰਮਖੰਡ, ਕਰਮਖੰਡ ਤੇ ਸੱਚਖੰਡ ਮੰਜ਼ਿਲ ਹੈ। ਚਾਰ ਪੜਾਅ ਹੈ ਤੇ ਪੰਜਵੀਂ ਮੰਜ਼ਿਲ ਹੈ। ਇਸੇ ਤਰੀਕੇ ਦੇ ਨਾਲ ਜਿਹੜਾ ਸਨਾਤਨ ਮਤ ਹੈ ਉਹਦੇ ਵਿੱਚ ਤਿੰਨ ਪੜਾਅ ਦੱਸੇ ਗਏ ਹੈ, ਕਰਮਕਾਂਡ, ਉਪਾਸਨਾ ਕਾਂਡ ਤੇ ਗਿਆਨ ਕਾਂਡ। ਕਰਮਕਾਂਡ ਹੈ ਸਰੀਰ ਨੇ ਕਰਨਾ, ਜੋ ਲੋਕਾਂ ਨੂੰ ਦਿਸਦਾ ਹੈ ਕਿ ਅਸੀਂ ਕਿਤੇ ਪ੍ਰਸ਼ਾਦ ਬਣਾ ਕੇ ਲੈ ਕੇ ਜਾ ਰਹੇ ਹਾਂ, ਜਾਂ ਭੋਗ ਕਿਤੇ ਲਵਾ ਰਹੇ ਹਾਂ, ਜਾਂ ਕਿਤੇ ਦਾਨ ਦੇ ਰਹੇ ਹਾਂ, ਜਾਂ ਕਿਤੇ ਗੁਰਦੁਆਰਾ, ਤੀਰਥ, ਮੰਦਰ ਕਿਸੇ ਵੀ ਪਾਸੇ ਅਸੀਂ ਜਾ ਰਹੇ ਹਾਂ, ਜਾਂ ਕਿਸੇ ਕਿਰਿਆ ਕਰਮ ਨੂੰ ਕਰ ਰਹੇ ਹਾਂ, ਇਹ ਸਾਰਾ ਸਰੀਰ ਕਰਦਾ ਕਰਮ ਕਾਂਡ। ਇਸ ਤੋਂ ਅੱਗੇ ਉਪਾਸਨਾ ਕਾਂਡ ਆ ਜਾਂਦਾ, ਜਿਹੜਾ ਮਨ ਨੇ ਕਰਨਾ, ਉਹ ਦਿਸਦਾ ਨਹੀਂ ਕਿਸੇ ਨੂੰ, ਮਨ ਕਰਦਾ, ਕਿਉਂਕਿ ਮਨ ਕੀ ਸੋਚ ਰਿਹਾ ਦੂਸਰੇ ਨੂੰ ਨਹੀਂ ਪਤਾ, ਆਪਣੇ ਆਪ ਨੂੰ ਬੰਦੇ ਨੂੰ ਪਤਾ। ਉਪਾਸਨਾ ਕਾਂਡ ਹੈ। ਉਪਾਸਨਾ ਕਾਂਡ ਤੋਂ ਅੱਗੇ ਫਿਰ ਗਿਆਨ ਕਾਂਡ ਹੈ, ਜਦੋਂ ਇੱਕ ਫਲ ਲੱਗ ਜਾਂਦਾ, ਉਸ ਨੂੰ ਫਲ ਲੱਗਦਾ ਫਿਰ। ਇਸੇ ਤਰੀਕੇ ਦੇ ਨਾਲ ਇਸਲਾਮ ਮਤ ਦੇ ਵਿੱਚ, ਸਨਾਤਨ ਦੇ ਵਿੱਚ ਤਿੰਨ, ਦੋ ਪੜਾਅ ਤੇ ਤੀਜੀ ਮੰਜ਼ਿਲ ਹੈ। ਗੁਰਮਤਿ ਦੇ ਵਿੱਚ ਚਾਰ ਪੜਾਅ ਤੇ ਪੰਜਵੀਂ ਮੰਜ਼ਿਲ ਹੈ। ਇਸਲਾਮ ਮਤ ਦੇ ਵਿੱਚ ਤਿੰਨ ਪੜਾਅ ਤੇ ਚੌਥੀ ਮੰਜ਼ਿਲ ਹੈ। ਜਿਹੜੇ ਪੜਾਅ ਹਨ ਇਸਲਾਮ ਮਤ ਦੇ ਵਿੱਚ ਸ਼ਰ੍ਹਾ, ਤਰੀਕਤ, ਮਾਰਫਤ ਤੇ ਹਕੀਕਤ। ਜਿਹੜੀ ਮੰਜ਼ਿਲ ਹੈ ਉਹ ਸੱਚ ਹੈ। ਸੱਚ ਤੇ ਪਹੁੰਚਣਾ, ਸੱਚ ਨੂੰ ਪਾਉਣਾ, ਸੱਚ ਖੰਡ ਵਿੱਚ ਪਹੁੰਚਣਾ, ਬੇਗਮਪੁਰੇ ਚ ਪਹੁੰਚਣਾ, ਅੱਲਾ ਦੇ ਦਰ ਤੇ ਪਹੁੰਚਣਾ, ਸੱਚ ਨੂੰ ਪਾਉਣਾ, ਇਹ ਮੰਜ਼ਿਲ ਹੈ।
ਸੋ ਸਤਿਗੁਰੂ ਸਮਝਾ ਰਹੇ ਹੈ, ਰਾਤੀ ਰੁੱਤੀ ਥਿਤੀ ਵਾਰ। ਇਹ ਜਿਹੜੀਆਂ ਰਾਤਾਂ ਹੈ, ਰੁੱਤਾਂ, ਥਿਤੀਆਂ ਜਿਹੜੀਆਂ ਮਿਤੀਆਂ ਕਿ ਅੱਜ ਕਿੰਨੀ ਤਰੀਕ ਹੋ ਗਈ, ਵਾਰ ਜਿਹੜੇ ਐਤਵਾਰ ਤੋਂ ਲੈ ਕੇ ਸ਼ਨੀਵਾਰ ਤੱਕ, ਇਹ ਸਾਰੇ ਉਸਦੇ ਬਣਾਏ ਹੋਏ ਜੋ ਸ੍ਰਿਸ਼ਟੀ ਰਚੀ ਹੋਈ ਹੈ ਉਹਦੇ ਮੁਤਾਬਕ ਬਣ ਰਿਹਾ ਹੈ। ਕਿਉਂਕਿ ਜਦੋਂ ਧਰਤੀ ਇੱਕ ਚੱਕਰ ਪੂਰਾ ਕਰ ਲੈਂਦੀ ਹੈ ਤੇ ਦਿਨ ਰਾਤ ਬਣਦੇ ਹੈ। ਜਦੋਂ ਚੰਦਰਮਾ ਧਰਤੀ ਦੇ ਦੁਆਲੇ ਚੱਕਰ ਪੂਰਾ ਕਰਦਾ ਤੇ ਮੱਸਿਆ ਤੇ ਪੁੰਨਿਆ ਬਣਦੀ ਹੈ। ਇਸੇ ਤਰੀਕੇ ਦੇ ਨਾਲ ਧਰਤੀ ਜਦੋਂ ਸੂਰਜ ਦੇ ਦੁਆਲੇ ਘੁੰਮ ਰਹੀ ਹੈ ਤੇ ਫਿਰ ਰੁੱਤਾਂ ਬਣਦੀਆਂ, ਕਿਉਂਕਿ ਇਹ ਜਿਹੜਾ ਸਾਰਾ ਕੁਝ ਸਿਸਟਮ ਦੇ ਵਿੱਚ ਚੱਲ ਰਿਹਾ ਉਹਦੇ ਮੁਤਾਬਕ ਹੀ ਸਾਰਾ ਕੁਝ ਹੋ ਰਿਹਾ। ਪਵਨ ਪਾਣੀ ਅਗਨੀ ਪਤਾਲ, ਹਵਾ, ਪਾਣੀ, ਅੱਗ ਤੇ ਆਕਾਸ਼ ਦੇ ਵਿਚਕਾਰ ਕਹਿੰਦੇ, ਤਿਸ ਵਿੱਚ ਧਰਤੀ ਥਾਪ ਰੱਖੀ ਧਰਮਸਾਲ। ਇਹਨਾਂ ਦੇ ਵਿਚਕਾਰ ਧਰਤੀ ਰੱਖ ਦਿੱਤੀ ਥਾਪ ਕੇ, ਔਰ ਇਹ ਧਰਤੀ ਜਿਹੜੀ ਧਰਮਸ਼ਾਲ ਦਾ ਕੰਮ ਕਰ ਰਹੀ ਹੈ। ਇੱਥੇ ਬੰਦੇ ਨੇ ਆਪਣਾ ਕਰਮ ਕਰਨਾ, ਆਪਣਾ ਕਰਮ ਕਰਨ ਲਈ ਆਇਆ, ਜਾਂ ਉਹਨੇ ਭੋਗ ਕੇ ਜਾਣਾ ਜਾਂ ਉਹਨੇ ਫਿਰ ਕਰਮ ਕਰਕੇ ਜਾਣਾ। ਜੇ ਤਾਂ ਉਸ ਦੀ ਕਿਰਪਾ ਹੋ ਗਈ ਤਾਂ ਫਿਰ ਇਸ ਨੂੰ ਫਲ ਲੱਗ ਜਾਊਗਾ, ਨਹੀਂ ਤਾਂ ਜੀਵਨ ਵਿਅਰਥ ਚਲੇ ਜਾਊਗਾ। ਪਰ ਜਦੋਂ ਅਸੀਂ ਕਿਤੇ ਸੋਚਦੇ ਹਾਂ ਕਿ ਧਰਤੀ ਦੇ ਥੱਲੇ ਪਾਣੀ ਹੈ, ਪਾਣੀ ਦੇ ਥੱਲੇ ਧਰਤੀ ਹੈ, ਚਟਾਨਾਂ ਹਨ, ਕਾਹਦੇ ਸਿਰ ਤੇ ਆਕਾਸ਼ ਖੜਾ ਹੈ, ਕਿੰਨੀ ਤਾਕਤ ਹੈ ਹਵਾ ਦੇ ਵਿੱਚ, ਕਿੰਨੀ ਅੱਗ ਦੇ ਵਿੱਚ ਤਾਕਤ ਹੈ, ਕਿੰਨੀ ਪਾਣੀ 'ਚ ਤਾਕਤ ਹੈ, ਕੋਈ ਅੰਦਾਜ਼ਾ ਹੀ ਨਹੀਂ ਸਾਨੂੰ। ਪਰ ਪਹੁੰਚਣਾ ਸਭ ਨੇ ਵੱਖਰੇ ਵੱਖਰੇ ਰਸਤੇ ਬਣਾ ਕੇ ਅਖੀਰ ਤੇ ਸੱਚ ਨੂੰ ਪਾਉਣ ਦੇ ਸਾਰੇ ਗੱਲ ਕਰ ਰਹੇ, ਚਾਹੇ ਸਨਾਤਨ ਧਰਮ, ਚਾਹੇ ਗੁਰਮਤ ਹੈ, ਚਾਹੇ ਇਸਲਾਮ ਹੈ, ਚਾਹੇ ਯਹੂਦੀਆਂ ਦਾ ਮਤ ਹੈ, ਕੋਈ ਵੀ ਜਿਹੜੇ ਬੁੱਧ ਮਤ ਹੈ, ਸਭ ਕਹਿੰਦੇ ਸੱਚ ਨੂੰ ਪਾਉਣਾ। ਸੋ ਰਸਤੇ ਜਿਹੜੇ ਅਲੱਗ-ਅਲੱਗ ਬਣਾ ਲਏ ਤੇ ਫਿਰ ਗੱਲ ਕੀ ਮੁੱਕਦੀ ਹੈ? ਸੌ ਸਿਆਣੇ ਇੱਕੋ ਮਤ, ਮੂਰਖਾਂ ਆਪੋ ਆਪਣੀ। ਜਿਹੜੇ ਮੂਰਖ ਆ ਉਹ ਝਗੜੀ ਜਾਂਦੇ ਆ ਰਸਤਿਆਂ ਤੇ ਖੜ ਕੇ, ਪਰ ਜਿਹੜੇ ਸਿਆਣੇ ਬੰਦੇ ਸੀ, ਸਿਆਣੇ ਕੌਣ? ਜਿਨ੍ਹਾਂ ਨੇ ਮਤ ਚਲਾਇਆ, ਉਹ ਕਹਿੰਦੇ ਸੱਚ ਨੂੰ ਪਾਉਣਾ, ਸੱਚ ਤੇ ਪਹੁੰਚਣਾ। ਉਹਨਾਂ ਨੇ ਤਾਂ ਇੱਕੋ ਹੀ ਗੱਲ ਦੱਸ ਦਿੱਤੀ ਵੀ ਸੱਚ ਨੂੰ ਪਾਉਣਾ। ਹਕੀਕਤ ਵੀ ਸੱਚ ਹੈ, ਸੱਚਖੰਡ ਵੀ ਸੱਚ ਹੈ ਤੇ ਗਿਆਨਖੰਡ ਵੀ ਸੱਚ ਹੈ। ਪਰ ਮੂਰਖ ਕਹਿੰਦੇ ਹੈ ਸਾਡਾ ਰਸਤਾ ਚੰਗਾ ਹੈ। ਉਹ ਰਸਤਿਆਂ ਦੇ ਉੱਤੇ ਲੜੀ ਜਾਂਦੇ ਹੈ, ਚੱਲਣ ਦੀ ਗੱਲ ਨਹੀਂ ਕਰਦੇ। ਰਸਤਿਆਂ ਦੇ ਉੱਤੇ ਲੜ ਕੇ ਜਿਨ੍ਹਾਂ ਨੂੰ ਲੋਕ ਧਰਮਾਂ ਦੇ ਕਰਕੇ ਲੜਾਈ ਦੱਸੀ ਜਾ ਰਹੇ, ਮੂਰਖ ਆਪੋ ਆਪਣੇ ਮਤ ਦੇ ਅਨੁਸਾਰ ਇੱਕ ਦੂਜੇ ਨਾਲ ਝਗੜ ਰਹੇ। ਸਿਆਣੇ ਨਹੀਂ ਝਗੜੇ, ਉਹਨਾਂ ਨੇ ਕਿਸੇ ਨੂੰ ਕਿਹਾ ਵੀ ਕੋਈ ਮਾੜਾ ਹੈ, ਉਹਨਾਂ ਨੇ ਤਾਂ ਇੱਕ ਰਸਤਾ ਬਣਾ ਲਿਆ, ਮਰਿਆਦਾ 'ਚ ਚਲੇ ਗਏ। ਧਰਮ ਖੰਡ ਜਿਹੜਾ ਹੈ, ਇੱਥੇ ਇਹਨੂੰ ਆਪਾਂ ਕਹਿ ਲਈਏ ਕਿ ਸ਼ਰ੍ਹਾ ਦੇ ਵਿੱਚ ਬੰਦਾ ਆਉਂਦਾ ਜਾਂ ਕਰਮ ਕਾਂਡ ਦੇ ਵਿੱਚ ਬੰਦਾ ਆਉਂਦਾ ਜਾਂ ਧਰਮ ਖੰਡ ਹੈ। ਜਿੰਨਾ ਬੰਦਾ ਇੱਥੇ ਕਠੋਰ ਹੁੰਦਾ ਹੈ ਪਹਿਲੇ ਪੜਾਅ ਤੇ, ਜਿੰਨਾ ਵੀ ਅੱਜ ਤੱਕ ਲੜਾਈਆਂ ਝਗੜੇ ਹੋਏ ਧਰਮ ਖੰਡ ਦੇ ਵਿੱਚ ਹੋਏ, ਲੋਕਾਂ ਨੂੰ ਦੇਖਣ ਨੂੰ ਲੱਗਦਾ ਪੁਰਾਣੀ ਵੀ ਧਰਮ ਤੇ ਹੈ, ਗੁਰਦੁਆਰੇ ਜਾਂਦਾ, ਮੰਦਿਰ ਜਾਂਦਾ, ਮਸਜਿਦ 'ਚ ਜਾਂਦਾ, ਪਰ ਦੰਗੇ ਹੋ ਰਹੇ, ਕਿਉਂ ਹੋ ਰਹੇ? ਪਾਉਣਾ ਤਾਂ ਸੱਚ ਨੂੰ ਆ ਸਭ ਨੇ, ਪਰ ਇੱਕ ਦੂਜੇ ਨਾਲ ਕਿਉਂ ਦੰਗੇ ਹੋ ਰਹੇ? ਕਿਉਂਕਿ ਇੱਥੇ ਕਠੋਰ ਆ ਬੰਦੇ। ਜਿੰਨੀ ਦੇਰ ਤੱਕ ਧਰਮ ਖੰਡ ਤੋਂ ਅਗਲੇ ਖੰਡ ਦੇ ਵਿੱਚ ਅਸੀਂ ਪਹੁੰਚਦੇ ਨਹੀਂ, ਉਨੀ ਦੇਰ ਤੱਕ ਸਾਨੂੰ ਗਿਆਨ ਹੀ ਨਹੀਂ ਪਤਾ ਲੱਗਣਾ। ਅਸੀਂ ਸਿਰਫ ਇਸ ਖੰਡ ਦੇ ਵਿੱਚ ਬੈਠ ਕੇ, ਇਹ ਹੈ ਤਾਂ ਧਰਮਸ਼ਾਲ ਸੀ ਕਿ ਆਪਣੇ ਆਪ ਨੂੰ ਸ਼ਰ੍ਹਾ ਦੇ ਵਿੱਚ ਲੈ ਕੇ ਆਉਣਾ, ਇੱਕ ਮਰਿਆਦਾ ਚ ਆਉਣਾ ਕਿ ਸਵੇਰੇ ਉੱਠਣਾ ਹੈ, ਨਿਤਨੇਮ ਕਰਨਾ ਹੈ, ਗੁਰਦੁਆਰੇ ਮੰਦਰ ਮਸਜਿਦ ਦੇ ਵਿੱਚ ਜਾਣਾ ਹੈ। ਦੂਸਰਿਆਂ ਨੂੰ ਦੇਖਣ ਨੂੰ ਲੱਗਦਾ ਕਿ ਬੰਦਾ ਧਰਮੀ ਹੈ, ਪਰ ਮਨ ਤੱਕ ਹੈ ਹੀ ਨਹੀਂ ਅੱਗੇ ਜਾਣ ਦਾ। ਸੋ ਇਹ ਜਿਹੜੀ ਜਿੰਨੀ ਦੇਰ ਤੱਕ ਅਸੀਂ ਫਲ ਤੱਕ ਨਹੀਂ ਪਹੁੰਚਦੇ, ਇਸ ਖੰਡ ਦੇ ਵਿੱਚ ਹੀ ਘੁੰਮੀ ਜਾਵਾਂਗੇ। ਔਰ ਸਭ ਤੋਂ ਜ਼ਿਆਦਾ ਤਸ਼ੱਦਦ ਇਸ ਖੰਡ ਦੇ ਵਿੱਚ ਪਹੁੰਚਣ ਵਾਲੇ ਬੰਦਿਆਂ ਨੇ ਕੀਤਾ, ਕਿਉਂਕਿ ਇਸ ਧਰਤੀ ਦੇ ਉੱਤੇ ਜਿਹੜੇ ਪਵਨ ਪਾਣੀ ਅਗਨੀ ਪਤਾਲ ਦੇ ਵਿੱਚ ਧਰਤੀ ਟਿਕਾਈ ਧਰਮਸ਼ਾਲ, ਇਹਦੇ ਵਿੱਚ ਕਿੰਨੇ ਕੁ ਰੰਗਾਂ ਦੇ ਉਹਨੇ ਜੀਵ ਪੈਦਾ ਕਰ ਦਿੱਤੇ, ਕਿੰਨੀਆਂ ਕੁ ਜੁਗਤੀਆਂ ਹਨ, ਕਿੰਨੇ ਤਰੀਕੇ ਹਨ, ਅਸੀਂ ਕਦੀ ਗਿਣ ਹੀ ਨਹੀਂ ਸਕਦੇ। ਤਿਸ ਵਿੱਚ ਜੇ ਜੁਗਤ ਕੇ ਰੰਗ, ਤਿੰਨ ਕੇ ਨਾਮ ਅਨੇਕ ਅਨੰਤ। ਜੀਆਂ ਨੂੰ ਅਸੀਂ ਗਿਣ ਸਕਦੇ ਕਿਤੇ? ਨਾ ਗਿਣ ਸਕਦੇ। ਕਿਸੇ ਇੱਕ ਨੂੰ ਗਿਣਨਾ ਹੀ ਸ਼ੁਰੂ ਕਰ ਲਓ ਤਾਂ ਸਾਡਾ ਜੀਵਨ ਤਾਂ ਕੁਛ ਵੀ ਨਹੀਂ ਪ੍ਰਾਣੀ ਦਾ। ਕਿੰਨੇ ਇੱਕ ਤਰ੍ਹਾਂ ਦੇ ਉਹਨੇ ਜੀਵ ਪੈਦਾ ਕੀਤੇ, ਕਿੱਦਾਂ ਕਿੱਦਾਂ ਪੈਦਾ ਕੀਤੇ, ਕਿੱਦਾਂ ਕਿੱਦਾਂ ਉਹਨੂੰ ਇਹ ਸ੍ਰਿਸ਼ਟੀ ਰਚੀ ਹੋਈ ਹੈ, ਕਿੰਨੇ ਕੁ ਨਾਮ ਹੈ, ਅਸੀਂ ਜਾਣ ਹੀ ਨਹੀਂ ਸਕਦੇ। ਸੋ ਇਸੇ ਕਰਕੇ ਬਾਣੀ ਨੇ ਕਿਹਾ, ਨਾਮ ਜਪਤ ਕੋਟ ਸੂਰ ਉਜਿਆਰਾ, ਬਿਨਸੇ ਭਰਮ ਅੰਧੇਰਾ। ਜੇਕਰ ਅਸੀਂ ਗਿਆਨ ਦੂਰ ਕਰਨਾ, ਅੰਧੇਰਾ ਦੂਰ ਕਰਨਾ ਆਪਣਾ, ਤਾਂ ਫਿਰ ਅਸੀਂ ਗਿਆਨ ਪ੍ਰਾਪਤ ਕਰਨਾ ਪੈਣਾ। ਜਿੰਨੇ ਵੀ ਕੋਟੇ ਸੂਰਜ ਪੈਦਾ ਹੋ ਜਾਣ, ਲੇਕਿਨ ਸਾਡਾ ਭਰਮ ਤਾਂ ਉਦੋਂ ਹੀ ਦੂਰ ਹੋਣਾ ਜਦੋਂ ਉਹਦੀ ਕਿਰਪਾ ਹੋਈ, ਜਦੋਂ ਸਾਨੂੰ ਸ਼ਬਦ ਗੁਰੂ ਮਿਲ ਗਿਆ। ਸੂਰਜ ਏਕ ਰੁੱਤ ਅਨੇਕ, ਸੂਰਜ ਤਾਂ ਇੱਕੋ ਹੈ ਪਰ ਰੁੱਤ ਤਾਂ ਛੇ ਬਣ ਗਈ ਹੈ, ਕਿਉਂਕਿ ਧਰਤੀ ਘੁੰਮ ਰਹੀ ਹੈ, ਗਰਦਿਸ਼ ਦੇ ਵਿੱਚ ਹੈ। ਸੋ ਤਿਸ ਵਿੱਚ ਜੇ ਜੁਗਤ ਕੇ ਰੰਗ, ਤਿਨ ਕੇ ਨਾਮ ਅਨੇਕ ਅਨੰਤ, ਕਰਮੀ ਕਰਮੀ ਹੋਏ ਵਿਚਾਰ, ਸੱਚਾ ਆਪ ਸੱਚਾ ਦਰਬਾਰ। ਗਿਆਨ ਲੈਣਾ, ਅਸੀਂ ਵਿਚਾਰ ਕਰਨੀ ਹੈ, ਕਾਹਦੇ ਤੇ ਵਿਚਾਰ ਕਰਾਂਗੇ? ਕਿੰਨੇ ਕੁ ਤਰ੍ਹਾਂ ਦੇ ਜੀਵ ਹੈ, ਕਿੰਨੇ ਕੁ ਤਰ੍ਹਾਂ ਦੇ ਸਾਨੂੰ ਗਿਣ ਸਕਦੇ ਅਸੀਂ ਕਿਤੇ? ਕਿਉਂਕਿ ਇਹ ਜਿੰਨੇ ਵੀ ਬਨਸਪਤੀ ਹੈ, ਸਤਿਗੁਰੂ ਰਵਿਦਾਸ ਮਹਾਰਾਜ ਜੀ ਕਹਿੰਦੇ, ਫਲ ਕਾਰਨ ਫੂਲੀ ਬਨਰਾਏ, ਫਲ ਲਾਗਾ ਤਬ ਫੂਲ ਬੁਲਾਏ, ਗਿਆਨੇ ਕਾਰਨ ਕਰਮ ਅਭਿਆਸ, ਗਿਆਨ ਭਇਆ ਤਬ ਕਰਮੇ ਨਾਸ। ਇਹ ਜੀਵਨ ਮਿਲਿਆ ਸਾਨੂੰ, ਇਹ ਜੀਵਨ ਇਸ ਕਰਕੇ ਮਿਲਿਆ ਕਿ ਅਸੀਂ ਆਪਣੀ ਮੁਕਤੀ ਪਾਉਣੀ ਹੈ, ਸਵਰਗ ਨਰਕ ਤੋਂ ਛੁੱਟਣਾ ਹੈ। ਪਰ ਜੇਕਰ ਨਹੀਂ ਪਾਉਂਦੇ ਤਾਂ ਫਿਰ ਅਸੀਂ ਜਨਮ ਮਰਨ ਦੇ ਚੱਕਰ 'ਚ ਪਾਵਾਂਗੇ। ਸਾਰੀ ਬਨਸਪਤੀ ਜਿਹੜੀ ਹੈ ਉਹ ਫੁੱਲਦੀ ਹੈ, ਪਰ ਜਦੋਂ ਫਲ ਲੱਗ ਜਾਂਦਾ ਤੇ ਫੁੱਲ ਜਿਹੜੇ ਖਤਮ ਹੋ ਜਾਂਦੇ। ਇਸੇ ਤਰੀਕੇ ਦੇ ਨਾਲ ਸਾਡਾ ਕਰਮ ਹੈ, ਅਸੀਂ ਕਰਮ ਕਰ ਰਹੇ ਹਾਂ, ਪਰ ਜਦੋਂ ਅਸੀਂ ਸੱਚ ਨੂੰ ਪਾ ਲਿਆ ਫਿਰ ਸਾਡਾ ਕਰਮ ਜਿਹੜਾ ਇਹ ਕਰਨ ਦੀ ਲੋੜ ਨਹੀਂ ਪੈਂਦੀ ਸਾਨੂੰ। ਸਾਡਾ ਸਾਰੇ ਦਾ ਸਾਰਾ ਆਟੋਮੈਟਿਕਲੀ ਕਰਮ ਜਿਹੜੇ ਆ ਉਹ ਨਾਸ਼ ਹੋ ਜਾਂਦੇ ਆ ਜਦੋਂ ਸਾਨੂੰ ਗਿਆਨ ਦੀ ਪ੍ਰਾਪਤੀ ਹੋ ਜਾਂਦੀ ਹੈ। ਸਤਿਗੁਰੂ ਰਵਿਦਾਸ ਮਹਾਰਾਜ ਜੀ ਕਹਿੰਦੇ, ਕਰਮੀ ਕਰਮੀ ਹੋਏ ਵਿਚਾਰ, ਸੱਚਾ ਆਪ ਸੱਚਾ ਦਰਬਾਰ। ਅਸੀਂ ਕਰਮਾਂ ਦੇ ਨਾਲ ਦੇਖਣਾ ਕਿ ਸਾਡਾ ਕਰਮ ਜਿਹੜਾ ਹੈ ਅਸੀਂ ਉੱਥੇ ਪਹੁੰਚਣ ਵਾਲੇ ਹੋ ਗਏ, ਕਰਮਾਂ ਦੇ ਨਾਲ ਨਿਬੇੜੇ ਹੋਣੇ। ਅੱਗੇ ਤਾਂ ਕਿਸੇ ਨੂੰ ਜਾਤ ਨਹੀਂ ਪੁੱਛਣੀ, ਕਿਉਂਕਿ ਉਹ ਸੱਚਾ ਹੈ। ਨਾ ਉਹਨੂੰ ਜਾਤ ਬਣਾ ਕੇ ਭੇਜੇ ਸੀ, ਨਾ ਉਹਨੂੰ ਪੁੱਛਣੀ ਹੈ। ਉਹਦਾ ਤਾਂ ਦਰਬਾਰ ਸਦਾ ਸਥਿਰ ਰਹਿਣ ਵਾਲਾ। ਉਸ ਦਰਬਾਰ ਦੇ ਵਿੱਚ ਜੇਕਰ ਪਹੁੰਚਣਾ ਹੈ ਤਾਂ ਉਹਦੀ ਸਿਫਤ ਸਲਾਹ ਕਰਨੀ ਪੈਣੀ ਹੈ, ਕਿਉਂਕਿ ਇਸੇ ਕਰਕੇ ਉਹਨਾਂ ਨੇ ਕਿਹਾ, ਕਰਮ ਧਰਮ ਪਖੰਡ ਜੋ ਦਿਸੇ ਤਿਨ ਜਮ ਜਗਾਤੀ ਲੂਟੇ, ਨਿਰਵਾਣ ਕੀਰਤਨ ਗਾਵੋ ਕਰਤੇ ਕਾ, ਨਿਮਖ ਸਿਮਰਤ ਜਿਤ ਛੂਟੇ। ਜਿੰਨਾ ਵੀ ਅਸੀਂ ਕਰਮ ਕਾਂਡ ਕਰਦੇ ਹਾਂ ਇੱਥੇ ਧਰਮ ਖੰਡ ਦੇ ਵਿੱਚ ਹੀ ਹੋ ਰਿਹਾ, ਇਹ ਸਭ ਨੂੰ ਦਿਸ ਰਿਹਾ ਹੈ, ਪਰ ਇਹਦੇ ਨਾਲ ਹੋਣਾ ਕੁਛ ਨਹੀਂ ਗਾ। ਜੇਕਰ ਲੋਕ ਦਿਖਾਵਾ ਅਸੀਂ ਕਰ ਰਹੇ ਹਾਂ, ਮਨ ਸਾਡਾ ਕਿਤੇ ਹੋਰ ਹੈ, ਕੰਮ ਅਸੀਂ ਹੋਰ ਕਰ ਰਹੇ ਹਾਂ। ਕਹਿੰਦੇ ਕਰਮ ਧਰਮ ਪਖੰਡ ਜੋ ਦਿਸੇ, ਕਰਮ ਧਰਮ ਨਾਲ ਪਖੰਡ ਦਿਸੇ, ਤਿਨ ਜਮ ਜਗਾਤੀ ਲੂਟੇ, ਨਿਰਵਾਣ ਕੀਰਤਨ ਗਾਵੋ ਕਰਤੇ ਕਾ। ਉਸ ਪਰਮਾਤਮਾ ਦਾ ਕਹਿੰਦੇ ਕੀਰਤਨ ਕਰੋ, ਸਿਫਤ ਸਲਾਹ ਕਰੋ, ਉਹਦੀ ਰਜ਼ਾ ਦੇ ਵਿੱਚ ਚੱਲੋ। ਨਿਮਖ ਸਿਮਰਤ ਜਿਤ ਛੁੱਟੇ, ਉਹਨੂੰ ਜਪਣ ਦੇ ਨਾਲ, ਸਿਮਰਨ ਕਰਨ ਦੇ ਨਾਲ ਸਾਡਾ ਸਾਰਾ ਕੁਛ ਕਰਮ ਧਰਮ ਜਿਹੜਾ ਹੈ ਉਹ ਛੁੱਟ ਜਾਂਦਾ, ਫਿਰ ਸਾਨੂੰ ਲੋੜ ਨਹੀਂ ਰਹਿੰਦੀ। ਸੋ ਇਸੇ ਕਰਕੇ ਉਹਨਾਂ ਨੇ ਕਿਹਾ, ਕਰਮੀ ਕਰਮੀ ਹੋਏ ਵਿਚਾਰ, ਸੱਚਾ ਆਪ ਸੱਚਾ ਦਰਬਾਰ। ਉਹਦਾ ਦਰਬਾਰ ਸੱਚਾ ਹੈ, ਸੱਚ ਤੇ ਪਹੁੰਚਣਾ ਹੈ। ਤੇ ਹਾਲੇ ਤਾਂ ਪਹਿਲੇ ਪੜਾਅ ਦੇ ਵਿੱਚ ਹੀ ਜੇਕਰ ਦੰਗੇ ਫਸਾਦਾਂ ਦੇ ਵਿੱਚ ਪੈ ਗਏ ਤਾਂ ਅਗਲੇ ਪੜਾਅ ਤੇ ਕਿੱਦਾਂ ਪਹੁੰਚਣਾ ਇਨਸਾਨ ਨੇ। ਤਿੱਥੇ ਸੋਹਣ ਪੰਚ ਪਰਵਾਨ ਨਦਰੀ ਕਰਮੀ ਪਵੇ ਨਸਾਨ। ਕੌਣ ਪਹੁੰਚਦਾ ਉੱਥੇ? ਸੰਤ ਜਨ ਪਹੁੰਚਦੇ ਹੈ, ਉਹ ਹੀ ਸੋਹਣੇ ਲੱਗਦੇ ਉਹਦੇ ਦਰਬਾਰ ਦੇ ਵਿੱਚ। ਤੇ ਜਿਹੜੇ ਸੰਤ ਜਨ ਹੈ ਉਹਨਾਂ ਦੇ ਮੱਥੇ ਤੇ ਨਿਸ਼ਾਨ ਪੈਂਦਾ, ਨੂਰ ਆਉਂਦਾ, ਨਜ਼ਰ ਦੇ ਵਿੱਚ ਨੂਰ ਹੁੰਦਾ। ਨਜ਼ਰ ਇੱਕ ਸਵੱਲੀ ਕਰ ਦੇਣ ਸੰਤ ਤਾਂ ਜੀਵਨ ਪਲਟ ਦਿੰਦੇ ਹੈ। ਸੋ ਉਹਨਾਂ ਦੀ ਕਿਰਪਾ ਚਾਹੀਦੀ ਹੈ ਤੇ ਉਹਦੇ ਦਰਬਾਰ ਤੇ, ਉਹਦੇ ਦਰ ਤੇ, ਉਹਦੇ ਘਰ ਤੇ ਉਹ ਸੰਤ ਜਨਾਂ ਦਾ ਹੀ ਪਹੁੰਚ ਸਕਦੇ ਹੈ, ਉਹ ਇੱਥੇ ਚੰਗੇ ਤੋਂ ਸੌਂਦੇ ਹੈ। ਇਸ ਕਰਕੇ ਇਹ ਜਿਹੜਾ ਉਹਦੀ ਕਿਰਪਾ ਹੋਵੇ ਤਾਂ ਫਿਰ ਸਾਡਾ ਜਿਹੜਾ ਹੈ ਸਾਨੂੰ ਬਾਰ-ਬਾਰ ਜਿਹੜਾ ਜਨਮ ਨਹੀਂ ਲੈਣਾ ਪੈਂਦਾ। ਬਹੁਤੇ ਫੇਰ ਕਿਰਪਨ ਕੋ ਅਬ ਕੁਛ ਕਿਰਪਾ ਕੀਜੇ। ਬਹੁਤ ਕਹਿੰਦੇ ਫੇਰੇ ਪੈ ਗਏ, ਬੜੀ ਵਾਰੀ ਜਨਮ ਹੋ ਗਿਆ, ਹੁਣ ਆਪਣੀ ਕਿਰਪਾ ਕਰ ਦਿਓ। ਉਹਦੀ ਸਿਫਤ ਸਲਾਹ ਕਰਨੀ ਪੈਣੀ ਹੈ। ਇਹ ਦੂਜੇ ਪਾਤਸ਼ਾਹ ਕਹਿ ਰਹੇ ਆ, ਕਿਉਂਕਿ ਅਸੀਂ ਉਸ ਨੂੰ ਪਾਉਣਾ ਹੈ। ਤੇ ਪਾਉਣਾ ਕਿੱਦਾਂ ਹੈ? ਸੰਤ ਜਨਾਂ ਨਾਲ, ਸੰਤ ਜਨਾਂ ਦਾ ਸੰਗ ਕਰਨਾ ਪੈਣਾ। ਸਾਨੂੰ ਇਹ ਜਨਮ ਜਿਹੜਾ ਮਿਲਿਆ ਹੈ ਸੰਤ ਜਨਾਂ ਦੇ ਸੰਗ ਨੂੰ ਕਰਕੇ ਕਹਿੰਦੇ ਕੀ ਹੋਊਗਾ? ਗੁੱਜੜਾ ਲਦਮ ਲਾਲ ਮੱਥੇ ਹੀ ਪ੍ਰਗਟਿਆ, ਨਾਨਕ ਕਰੜਿਆਂ ਸਿਉ ਤੋੜ ਢੂੰਡ ਸੱਜਣ ਸੰਤ ਪੱਕਿਆ।
ਗੁੱਝੜਾ ਲਦਮ ਲਾਲ ਮੱਥੇ ਹੀ ਪ੍ਰਗਟ ਥੀਐ, ਨਾਨਕ ਕੱਚੜਿਆਂ ਸਿਉ ਤੋੜ ਢੂੰਡ ਸੱਜਣ ਸੰਤ ਪੱਕਿਆ। ਕਿਉਂਕਿ ਸੰਤ ਜਿਹੜੇ ਉਹਦੇ ਦਰ ਤੇ ਪ੍ਰਵਾਨ ਆ, ਸੋਹਣੇ ਲੱਗਦੇ ਆ। ਜੀਵ ਨੂੰ ਸਮਝਾ ਰਹੇ ਹੈ ਕਿ ਇਹ ਜਿਹੜਾ ਜੀਵਨ ਮਿਲਿਆ, ਕੱਚਿਆਂ ਨੂੰ ਛੱਡ ਦੇ। ਕੱਚੇ ਉੱਥੇ ਚੰਗੇ ਨਹੀਂ, ਸੋਹਣੇ ਨਹੀਂ ਹੈ, ਪਹੁੰਚਦੇ ਨਹੀਂ ਹੈ, ਕਿਉਂਕਿ ਪਾਤਸ਼ਾਹ ਸਮਝਾ ਰਹੇ ਹੈ, ਕੱਚ ਪਕਾਈ ਉੱਥੇ ਪਾਏ ਨਾਨਕ ਗਿਆ ਜਾਪੇ ਜਾਏ। ਸਾਨੂੰ ਕੱਚੇ ਤੇ ਪੱਕੇ ਦੀ ਪਛਾਣ ਜਿਹੜੀ ਹੈ ਉਹਦੇ ਦਰਬਾਰ 'ਚ ਹੋਣੀ ਹੈ, ਸਾਡੇ ਕਹਿਣ ਤੇ ਨਹੀਂ ਹੋਣੀ, ਕੋਈ ਪ੍ਰਾਣੀ ਦੇ ਕਹਿਣ ਤੇ ਨਹੀਂ ਹੋਣੀ। ਸੰਤ ਜਨਾਂ ਦੇ ਨਾਲ ਸੰਗ ਕਰਕੇ ਕਹਿੰਦੇ ਇਹੋ ਜਿਹਾ ਅਸੀਂ ਰਸਤਾ ਅਪਣਾ ਲਈਏ ਤਾਂ ਕਿ ਅਸੀਂ ਵੀ ਪੱਕਿਆਂ ਚ ਆ ਜਾਈਏ, ਕੱਚਿਆਂ ਦਾ ਸੰਗ ਛੱਡ ਦਈਏ। ਔਰ ਪੱਕੇ ਕੌਣ ਆ? ਸੰਤ ਜਨ ਹੈ। ਕਿਉਂਕਿ ਸੰਤ ਜਨ ਜਿਹੜੇ ਹੈ ਉਹੀ ਸੱਚਖੰਡ ਦੇ ਵਿੱਚ ਪਹੁੰਚਦੇ ਹੈ, ਕਿਉਂਕਿ ਉਹਨਾਂ ਦਾ ਜਿਹੜਾ ਰਹਿਤ ਮਰਿਆਦਾ ਜਿੰਨੀ ਵੀ ਹੁੰਦੀ ਹੈ ਸਾਰੀ ਵਿਧਾਨਕ ਬਣ ਜਾਂਦੀ ਹੈ। ਇਸੇ ਕਰਕੇ ਉਹਨਾਂ ਨੇ ਕਿਹਾ, ਗੁੱਝੜਾ ਲਦਮ ਲਾਲ ਮੱਥੇ ਹੀ ਪ੍ਰਗਟ ਥਿਆ, ਨਿਸ਼ਾਨ ਪੈਂਦਾ ਮੱਥੇ ਤੇ, ਤਿੱਥੇ ਸੋਹਣ ਪੰਚ ਪ੍ਰਵਾਨ ਨਦਰੀ ਕਰਮੇ ਪਵੇ ਨਸਾ, ਮੱਥੇ ਤੇ ਪ੍ਰਗਟ ਹੋ ਜਾਂਦਾ। ਨਾਨਕ ਕੱਚੜਿਆਂ ਸੇ ਤੋੜ ਢੂੰਡ ਸੱਜਣ ਸੰਤ ਪੱਕਿਆ। ਉਹ ਸੰਤ ਮਿਲੇ ਜਿਹੜੇ ਸੰਤ ਪ੍ਰਵਾਨ ਹੋ ਗਏ। ਇਹਨਾਂ ਕੱਚਿਆਂ ਦੇ ਸੰਗ ਦੋਸਤੀ ਤੋੜ ਦਈਏ ਤਾਂ ਹੀ ਸਾਨੂੰ ਫਾਇਦਾ ਹੈ। ਸੋ ਇਹ ਧਰਮ ਖੰਡ ਦੇ ਵਿੱਚ ਜੋ ਸਤਿਗੁਰੂ ਸਮਝਾ ਰਿਹਾ ਹੈ ਕਿ ਇਹ ਉਹਦੀ ਇੱਕ ਸ਼ਰ੍ਹਾ ਦੇ ਵਿੱਚ ਹੱਲੇ ਆਉਣ ਦਾ ਹੀ ਹੈ, ਹੱਲੇ ਅੱਗੇ ਗਿਆਨ ਖੰਡ ਹੈ, ਸਰਮ ਖੰਡ ਹੈ, ਕਰਮ ਖੰਡ ਹੈ, ਫਿਰ ਜਾ ਕੇ ਸੱਚਖੰਡ 'ਚ ਪਹੁੰਚਣਾ। ਜੇਕਰ ਅਸੀਂ ਧਰਮ ਖੰਡ ਦੇ ਵਿੱਚ ਹੀ ਜਿੱਥੇ ਸਿਰਫ ਕਰਮ ਕਾਂਡ ਹੈ, ਸ਼ਰ੍ਹਾ ਦੇ ਵਿੱਚ ਆਉਣਾ ਹੈ ਜਾਂ ਉਸ ਮਰਿਆਦਾ ਦੇ ਵਿੱਚ ਆਉਣਾ ਹੈ ਕਿ ਅਸੀਂ ਨਿਤਨੇਮ ਕਰਨਾ, ਉਸ ਦਾ ਰਾਤ ਨੂੰ ਸ਼ੁਕਰਾਨਾ ਕਰਨਾ, ਜਦੋਂ ਵੀ ਉਸ ਦੇ ਦਰ ਤੇ ਜਾਣਾ ਆਪਣੇ ਆਪ 'ਚ ਨਿਮਰਤਾ ਲੈ ਕੇ ਆਈਏ, ਜੋ ਵੀ ਉਹਦੇ ਜੀਵ ਖਲਕਤ ਪੈਦਾ ਕੀਤੀ ਹੋਈ ਉਹਨੂੰ ਪਿਆਰ ਕਰੀਏ, ਹੌਲੀ ਹੌਲੀ ਫਿਰ ਜਾ ਕੇ ਅਸੀਂ ਗਿਆਨ ਖੰਡ ਦੇ ਵਿੱਚ ਪਹੁੰਚਦੇ ਹਾਂ। ਸੋ ਇੱਥੇ ਸਾਨੂੰ ਕੱਚੇ ਪੱਕੇ ਦਾ ਨਹੀਂ ਪਤਾ ਲੱਗ ਸਕਦਾ। ਤੇ ਪੱਕੇ ਉਹੀ ਹੈ ਜਿਹੜੇ ਸੰਤ ਆ, ਤੇ ਸੰਤ ਕੌਣ ਆ? ਜਿਨ੍ਹਾਂ ਦੇ ਮੱਥੇ ਤੇ ਨਿਸ਼ਾਨ ਪੈ ਜਾਂਦਾ। ਨਿਸ਼ਾਨ ਮੀਨਸ ਉਹਨਾਂ ਦਾ ਨੂਰ ਆਉਂਦਾ ਇਹੋ ਜਿਹਾ। ਸੋ ਇਹ ਜਿਹੜੇ ਖੰਡ ਹੈ, ਇਹ ਜਿਹੜੇ ਧਰਮ ਖੰਡ ਦੇ ਵਿੱਚ ਪਹੁੰਚਦੇ ਹੈ, ਉੱਥੇ ਬੰਦਾ ਜਿਹੜਾ ਹੈ ਉਹਦਾ ਸੌਣਾ, ਉੱਠਣਾ, ਜਾਗਣਾ, ਪਹਿਨਣਾ, ਖਾਣਾ, ਪੀਣਾ, ਹੱਸਣਾ, ਰੋਣਾ ਸਭ ਇਹ ਮਰਿਆਦਾ ਦੇ ਵਿੱਚ ਆ ਜਾਂਦਾ। ਤਾਂ ਜਿਹੜੇ ਧਰਮ ਖੰਡ ਤੇ ਵੀ ਨਹੀਂ ਗਏ ਉਹ ਹੱਲੇ ਕਿਸੇ ਗਿਣਤੀ 'ਚ ਹੀ ਨਹੀਂ ਗਏ। ਸੋ ਧਰਮ ਖੰਡ ਤੋਂ ਅੱਗੇ ਜਿਹੜਾ ਤੁਰਨਾ ਬਹੁਤ ਜ਼ਿਆਦਾ ਜ਼ਰੂਰੀ ਹੈ, ਨਹੀਂ ਤਾਂ ਇੱਥੇ ਸਾਰੇ ਹੀ ਕਠੋਰਤਾ ਬਣ ਜਾਂਦੀ ਹੈ। ਸੋ ਇਸ ਗੁਰੂ ਮਹਾਰਾਜ ਦੀ ਪੌੜੀ ਤੋਂ ਆਪਣੇ ਆਪ ਨੂੰ ਸਿੱਖਿਆ ਲੈਂਦੇ ਹੋਏ ਇਹ ਸੋਚੀਏ ਕਿ ਜੋ ਕੁਝ ਵੀ ਬੀਤ ਰਿਹਾ, ਉਹਦੀ ਰਜ਼ਾ 'ਚ ਬੀਤ ਰਿਹਾ। ਅਸੀਂ ਇਹੋ ਜਿਹਾ ਕਰਮ ਕਰੀਏ ਤਾਂ ਕਿ ਕਿਸੇ ਦੇ ਨਾਲ ਵੀ ਧੋਖਾ ਨਾ ਹੋਵੇ, ਅਸੀਂ ਕਿਸੇ ਦੇ ਨਾਲ ਝੂਠ ਨਾ ਬੋਲੀਏ, ਵੰਡ ਕੇ ਛਕੀਏ, ਕਿਰਤ ਕਰੀਏ, ਨਾਮ ਜਪੀਏ। ਸੋ ਗੁਰੂ ਮਹਾਰਾਜ ਦੇ ਚਰਨਾਂ 'ਚ ਅਰਦਾਸ ਬੇਨਤੀ ਅਰਜ਼ੋਈ ਕਰੀਏ ਕਿ ਰਹਿੰਦੇ ਹੋਏ ਸਵਾਸਾਂ ਦੀ ਪੂੰਜੀ ਲੇਖੇ ਚ ਲਾਉਣ ਲਈ ਆਪਣੀ ਕਿਰਪਾ ਕਰਨ, ਤਾਂ ਕਿ ਇਸ ਜੀਵਨ ਦੇ ਵਿੱਚ ਮੁਕਤੀ ਪ੍ਰਾਪਤ ਹੋ ਸਕੇ। ਉਸ ਦੀ ਕਿਰਪਾ ਤੋਂ ਬਿਨਾਂ ਜਿਹੜੀ ਕਿ ਨਹੀਂ ਹੋ ਸਕਦੀ। ਸੋ ਸੰਤ ਜਨਾਂ ਦਾ ਸਾਨੂੰ ਸਾਥ ਮਿਲੇ, ਉਹਦੀ ਕਿਰਪਾ ਤੋਂ ਬਿਨਾਂ ਨਹੀਂ ਮਿਲ ਸਕਦਾ। ਸੋ ਆਓ ਗੁਰੂ ਮਹਾਰਾਜ ਦੇ ਚਰਨਾਂ 'ਚ ਅਰਦਾਸ ਬੇਨਤੀ ਅਰਜ਼ੋਈ ਕਰਦੇ ਹੋਏ ਜੋ ਗਲਤੀਆਂ ਹੋਈਆਂ ਉਹਨਾਂ ਦੀਆਂ ਭੁੱਲਾਂ ਬਖਸ਼ਾਉਂਦੇ ਹੋਏ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।